ਇਹ ਤਕਰੀਬਨ ਅੱਸੀ ਸਾਲ ਤੋਂ ਪਹਿਲਾਂ ਇੱਥੇ ਦੀ ਡਿਸਪੈਂਸਰੀ ਚੱਲਦੀ ਸੀ। ਸਮੇਂ ਦੇ ਹਾਲਾਤਾਂ ਨੇ ਛੋਟੀ ਨਿੱਕੀਆਂ ਇੱਟਾਂ ਦੀ ਜਿਹੜੀ ਉਹ ਡਿਸਪੈਂਸਰੀ ਸੀਗੀ, ਬਹੁਤ ਪੁਰਾਣਾ ਜਿਹੜੀ ਸੀਗੀ ਜਗ੍ਹਾ ਸੀ, ਪਰ ਹੁਣ ਇਹਦੇ ਬਿਲਕੁਲ ਖਸਤਾ ਹਾਲਤ ਹੋ ਗਈ ਸੀ। ਇਹਦੀਆਂ ਜਿਹੜੀਆਂ ਉੱਪਰ ਛੱਤ ਪਾਈ ਸੀ, ਇੱਟਾਂ ਵਗੈਰਾ ਉਹ ਡਿੱਗੀਆਂ ਹੋਈਆਂ ਸੀ ਤੇ ਲੰਬੇ ਸਮੇਂ ਤੋਂ ਮੰਗ ਸੀਗੀ। ਸੋ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਅਸੀਂ ਜੋ ਮੈਂਬਰ ਪਾਰਲੀਮੈਂਟ ਦਾ ਫੰਡ ਆ, ਉਹਦੇ ਵਿੱਚੋਂ ਇਹ ਤਕਰੀਬਨ ਸਾਢੇ ਕੁ ਸੱਤ ਲੱਖ ਰੁਪਈਆ ਲਾ ਕੇ ਇਹ ਦੁਬਾਰਾ ਜਿਹੜੀ ਹੈਗੀ ਹੈ ਨਵੀਂ ਬਣ ਗਈ ਹੈ। ਤੇ ਇੱਥੇ ਜਿਹੜੇ ਹੈਗੇ ਆ, ਕਿਉਂਕਿ ਬਿਲਡਿੰਗ ਬਹੁਤ ਜ਼ਰੂਰੀ ਸੀਗੀ, ਤਾਂ ਹੀ ਡਾਕਟਰ ਬੈਠੂਗਾ ਤੇ ਤਾਂ ਹੀ ਇੱਥੇ ਮਰੀਜ਼ ਆਣ ਕੇ ਬੈਠੂਗਾ। ਸੋ ਬਾਬੇ ਨਾਨਕ ਦੇ ਘਰ ਦੇ ਮੂਹਰੇ ਇਹ ਉਸ ਸਮੇਂ ਅਨੁਸਾਰ ਬਹੁਤ ਵਧੀਆ ਜਿਹੜਾ ਸੀਗਾ, ਅੱਜ ਵੀ ਬਹੁਤ ਵਧੀਆ ਆਯੁਰਵੈਦੀ ਨੂੰ ਵੈਦਿਕ ਨੂੰ ਜਿਹੜਾ ਹੈ ਬਹੁਤ ਤਰਜੀਹ ਦੇ ਰਹੀ ਦੁਨੀਆ ਤੇ ਸਾਨੂੰ ਦੇਣੀ ਵੀ ਚਾਹੀਦੀ ਹੈ, ਕਿਉਂਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ। ਸੋ ਜਿਹੜੀਆਂ ਲੰਬੇ ਸਮੇਂ ਦੀਆਂ ਬਿਮਾਰੀਆਂ ਇਸ ਆਯੁਰਵੈਦਿਕ ਦੇ ਵਿੱਚ ਇਹਨਾਂ ਦੇ ਇਲਾਜ ਹੈਗੇ ਆ। ਸੋ ਇਹ ਸਰਕਾਰ ਵੀ ਤਰਜੀਹ ਦੇ ਰਹੀ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖ ਰਹੇ ਆ ਯੂਨੀਵਰਸਿਟੀਆਂ ਬਣ ਗਈਆਂ, ਕਾਲਜ ਬਣ ਗਏ ਤੇ ਜਿਹੜੀ ਦਵਾਈ ਆਯੁਰਵੈਦਿਕ ਦੀ ਆ ਉਹ ਵੀ ਐਲੋਪੈਥੀ ਵਾਂਗੂ ਜਿਹੜੀ ਹੈਗੀ ਉਹ ਪੈਕਿੰਗ ਆਉਣ ਲੱਗ ਪਈ, ਗੋਲੀਆਂ 'ਚ ਆਉਣ ਲੱਗ ਪਈ। ਪਹਿਲਾਂ ਪੁੜੀਆਂ ਬੰਨ੍ਹਦੇ ਸੀ, ਲੋਕ ਯਕੀਨ ਨਹੀਂ ਕਰਦੇ ਸੀ। ਸੋ ਹੁਣ ਕਾਫੀ ਜਿਹੜਾ ਲੋਕਾਂ ਦਾ ਵਿਸ਼ਵਾਸ ਵਧਿਆ ਤੇ ਸਾਨੂੰ ਆਸ ਹੈ ਕਿ ਜੇ ਡਿਸਪੈਂਸਰੀ ਚੱਲਣ ਦੇ ਨਾਲ ਜਿਹੜਾ ਹੈ ਇਸ ਏਰੀਏ ਨੂੰ ਫਾਇਦਾ ਹੋਊਗਾ, ਇਕੱਲਾ ਸੁਲਤਾਨਪੁਰ ਹੀ ਨਹੀਂ, ਨੇੜੇ ਤੇੜੇ ਜਿਹੜੇ ਇਲਾਕੇ ਨੂੰ ਇਹਦਾ ਫਾਇਦਾ ਹੋਊਗਾ।
ਇਲਾਕਾ ਵਾਸੀਆਂ ਨੂੰ ਕੋਈ ਖਾਸ ਸੁਨੇਹਾ?
ਖਾਸ ਸੁਨੇਹਾ ਇਹੀ ਹੈ ਕਿ ਜੇਕਰ ਅਸੀਂ ਹਸਪਤਾਲਾਂ ਤੇ ਬਿਮਾਰੀਆਂ ਤੋਂ ਬਚਣਾ ਵਾ ਤੇ ਸਾਫ਼ ਸੁਥਰਾ ਸਾਨੂੰ ਜਿਹੜਾ ਹੈ ਵਾਤਾਵਰਨ ਚਾਹੀਦਾ। ਉਹ ਬਾਬੇ ਨਾਨਕ ਦੇ ਉਪਦੇਸ਼ ਤੋਂ ਉੱਪਰ ਕੋਈ ਉਪਦੇਸ਼ ਨਹੀਂ ਹੋ ਸਕਦਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਸੋ ਹਵਾ, ਪਾਣੀ ਤੇ ਧਰਤੀ ਨੂੰ ਬਚਾਉਣਾ ਚਾਹੀਦਾ। ਹੁਣ ਬਾਰਿਸ਼ਾਂ ਸ਼ੁਰੂ ਹੋ ਗਈਆਂ, ਸਾਨੂੰ ਵੱਧ ਤੋਂ ਵੱਧ ਘੱਟੋ ਘੱਟ ਹਰ ਇੱਕ ਨੂੰ ਪੰਜ ਪੰਜ ਦਰਖਤ ਜ਼ਰੂਰ ਲਾਉਣੇ ਚਾਹੀਦੇ ਆ ਤਾਂ ਕਿ ਸਾਡਾ ਵਾਤਾਵਰਨ ਬਚ ਸਕੇ। ਸੋ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਏਡੀ ਸਾਹਿਬ ਤੇ ਡੀ- ਅ, ਜਿਹੜੀ ਹੈ ਐਸਡੀਐਮ ਸਾਹਿਬ ਜੋ ਅ, ਜਸਪ੍ਰੀਤ ਸਿੰਘ, ਜਿਨ੍ਹਾਂ ਨੇ ਬਹੁਤ ਵੱਡਾ ਇਸ ਬਿਲਡਿੰਗ ਬਣਨ ਦੇ ਵਿੱਚ ਅ, ਯੋਗਦਾਨ ਪਾਇਆ ਸੀ, ਇਹਨਾਂ ਦਾ ਤੇ ਮਹਿਕਮੇ ਦਾ ਵੀ ਧੰਨਵਾਦ ਕਰਦੇ ਹਾਂ।
ਬਈ ਅ, ਲੋਕਾਂ ਦੀ ਸਿਹਤ ਸੰਬੰਧੀ ਗੱਲ ਚੱਲੀ ਤਾਂ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੀ ਗੱਲ ਕਰ ਰਹੇ ਹਾਂ ਤੇ ਉੱਥੇ ਸਟਾਫ ਦੀ, ਡਾਕਟਰਾਂ ਦੀ ਕਾਫੀ ਕਮੀ ਆ ਰਹੀ ਹੈ।
ਹਾਂ, ਉਹ ਜਿਹੜੇ ਵੱਖ-ਵੱਖ ਸਮਿਆਂ ਦੇ ਉੱਤੇ ਅਸੀਂ ਆਪ ਮੰਤਰੀ ਸਾਹਿਬ ਨੂੰ ਇਸ ਜਿਹੜਾ ਹੈ ਉਹ ਕਹਿ ਚੁੱਕੇ ਹਾਂ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਡਾਕਟਰ ਇੱਥੇ ਭੇਜ ਰਹੇ ਹਾਂ ਤੇ ਅਸੀਂ ਸਾਡੀ ਕੋਸ਼ਿਸ਼ ਆ ਹੋਊਗੀ ਕਿ ਅਸੀਂ ਫਿਰ ਵੱਧ ਤੋਂ ਵੱਧ ਜਿਹੜਾ ਹੈਗਾ ਉਹਨਾਂ ਨੂੰ ਪੁਰਜੋਰ ਬੇਨਤੀ ਕਰਕੇ ਇੱਥੇ ਡਾਕਟਰ ਆਉਣ, ਕਿਉਂਕਿ ਇਹ ਇਤਿਹਾਸਕ ਸ਼ਹਿਰ ਆ। ਇੱਥੇ ਜਦੋਂ ਅ, ਦੁਨੀਆ ਭਰ ਤੋਂ ਸੰਗਤ ਆਉਂਦੀ ਹੈ, ਅ, ਦੁਨੀਆ ਭਰ ਤੋਂ ਅ, ਜਿਹੜੇ ਹੈ ਅਧਿਆਤਮਿਕ ਟੂਰ ਵਾਲੇ ਆਉਂਦੇ ਆ ਤੇ ਉਹਨਾਂ ਨੂੰ ਇਹ ਸੁਲਤਾਨਪੁਰ ਲੋਧੀ ਜਿਹੜਾ ਹੈਗਾ ਖਾਸ ਕਰਕੇ ਅ, ਇਸ ਕਾਰਜ ਦੇ ਵਿੱਚ ਜਿਹੜਾ ਹੈਗਾ ਕੋਈ ਦਵਾਈ ਬੂਟੀ ਜਾਂ ਅ, ਜਿਹੜੀ ਟੈਂਪਰੇਰੀ ਸਮੇਂ ਤੇ ਜਿਹੜਾ ਹੈਗਾ ਸਾਨੂੰ ਛੇਤੀ ਪਹੁੰਚ ਸਕੇ ਹਰ ਇਲਾਜ। ਐਕਸੀਡੈਂਟ ਹੋ ਜਾਂਦੇ ਆ, ਬਹੁਤ ਇਹੋ ਜਿਹੇ ਮਰੀਜ਼ ਹੁੰਦੇ ਆ ਜਿਹੜੇ ਦੂਰ ਜਾਣ ਦੇ ਵਾਸਤੇ ਉਹਨਾਂ ਨੂੰ ਪ੍ਰਾਇਮਰੀ ਜਿਹੜੀ ਹੈਗੀ ਆ ਉਹ ਹੈਲਪ ਦਿੱਤੀ ਜਾ ਸਕਦੀ ਹੈ। ਇਹਦੇ ਵਾਸਤੇ ਅਸੀਂ ਯਤਨ ਕਰਾਂਗੇ।